ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਭਾਜਪਾ ਦਾ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ, ਕਿਸਾਨਾਂ ਵੱਲੋਂ ਤਿੱਖਾ ਵਿਰੋਧ ਹੋ ਰਿਹਾ ਹੈ। ਜਦੋਂ ਦੇ ਸੁਨੀਲ ਜਾਖੜ ਸਾਹਿਬ ਬੋਲੇ ਨੇ, ਕਿਸਾਨਾਂ ਨੂੰ ਸਵਾਲ ਕੀਤੇ ਨੇ ਤੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਲਈ ਬਹੁਤ ਕੁਝ ਕਰ ਰਹੀ ਹੈ, ਉਸ ਦਿਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਤੇਵਰ ਵੀ ਬਦਲੇ ਨੇ, ਉਹਨਾਂ ਦੇ ਬੋਲ ਵੀ ਵਿਗੜ ਚੁੱਕੇ ਨੇ, ਇਉਂ ਲੱਗਣ ਲੱਗਿਆ। ਖਾਸ ਤੌਰ ਤੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਹੰਸ ਰਾਜ ਹੰਸ ਨੇ ਬਿਆਨ ਦਿੱਤੇ ਨੇ, ਲੋਕਾਂ ਨੂੰ ਕਾਫੀ ਗੁੱਸਾ ਹੈ ਕਿ ਉਹ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਕੀ ਇਹੋ ਜਿਹਾ ਕਿਹਾ ਕਿ ਦੋ ਬੰਦਿਆਂ ਨੇ, ਜਿਹੜਾ ਸਵਰਨ ਸਿੰਘ ਬੋਪਾਰਾਏ, ਜਿਹੜੇ ਆਈਏਐਸ ਅਫਸਰ ਨੇ ਸਾਬਕਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਰਹੇ ਨੇ, ਔਰ ਡਾਕਟਰ ਮਨਜੀਤ ਸਿੰਘ ਰੰਧਾਵਾ ਨੇ ਈਮੇਲ ਕੀਤੀ ਹੈ ਚੋਣ ਕਮਿਸ਼ਨ ਨੂੰ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਲੋਕ ਰਾਜ ਜਥੇਬੰਦੀ ਵੱਲੋਂ। ਕੀ ਇਹੋ ਜਿਹਾ ਕੁਝ ਕਹਿਤਾ ਉਸਨੇ, ਇਹ ਕਿਉਂ ਸ਼ਿਕਾਇਤ ਹੋਈ, ਇਹ ਤੇ ਆਪਾਂ ਗੱਲ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦੋਸਤੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਇਸ ਚੈਨਲ ਨੂੰ, ਉਹ ਪਲੀਜ਼ ਕਰ ਲਵੋ। ਹੁਣ ਗੱਲ ਹੰਸਰਾਜ ਹੰਸ ਦੀ। ਅਸਲ ਦੇ ਵਿੱਚ ਹੰਸਰਾਜ ਹੰਸ ਸਮਝ ਨਹੀਂ ਆਉਂਦਾ ਕਿ ਉਹਦੇ ਬੋਲ ਇੰਨੇ ਕਿਉਂ ਵਿਗੜ ਗਏ, ਕਿਉਂ ਬੋਲ ਰਿਹਾ ਹੈ। ਮੈਂ ਜਦੋਂ ਸੁਣ ਰਿਹਾ ਸੀ ਉਹਦੀਆਂ ਗੱਲਾਂ ਤੇ ਮੈਨੂੰ ਹੈਰਾਨੀ ਹੋਈ ਕਿ ਇਹ ਉਹੀ ਬੰਦਾ ਹੈ ਜਿਹੜਾ ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਮੈਂ ਤਾਂ ਸੂਫੀਆਨਾ ਗਾਇਕ ਹਾਂ, ਮੇਰੇ 'ਚ ਨਮਰਤਾ ਬਹੁਤ ਹੈ, ਤੇ ਹੁਣ ਉਹ ਨਮਰਤਾ ਵਾਲਾ ਜਿਹੜਾ ਸੂਫੀ ਗਾਇਕ ਜਿਵੇਂ ਕਿਸਾਨਾਂ ਨੂੰ ਕਹਿ ਰਿਹਾ ਕਿ ਇਹ ਤਾਂ ਛਿੱਤਰਾਂ ਦੇ ਲਾਇਕ ਨੇ, ਇਹਨਾਂ ਨੂੰ ਤੁਸੀਂ ਕਹਿ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਨੂੰ ਰੋਟੀ ਲਈ ਕਾਹਦਾ ਕਰਤਾ, ਇਹ ਤਾਂ ਸਭ ਨੂੰ ਪੈਂਦੇ ਨੇ, ਯਾਨੀ ਕਹਿੰਦਾ ਸੱਤ ਸੌ ਵੀਹ ਬੰਦੇ ਮਰਵਾ ਕੇ ਭੰਗੜੇ ਪਾਉਂਦੇ ਫਿਰਦੇ ਨੇ। ਤਾਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜਿਹਦੇ ਵਿੱਚ ਉਹਨੂੰ ਪੁੱਛਿਆ ਗਿਆ ਮਨਰੇਗਾ ਦੀ ਦਿਹਾੜੀ ਕਿੰਨੀ ਹੈ, ਕਹਿੰਦਾ ਮੈਂ ਕਲਰਕ ਲੱਗਿਆ ਹੋਇਆ, ਮੈਂ ਕਿਉਂ ਦੱਸਾਂ ਤੁਹਾਨੂੰ। ਤੋ ਇਸ ਤਰ੍ਹਾਂ ਦੀਆਂ ਗੱਲਾਂ ਸਿੱਧੇ ਪੈ ਗਿਆ ਤੇ ਉਹ ਜਿਹੜੀ ਗੱਲ ਪੈ ਰਿਹਾ ਸੀ ਸਿੱਧਾ, ਉਹਦੇ ਵਿੱਚ ਜਿਹੜੀਆਂ ਗੱਲਾਂ ਦੋ ਤਿੰਨ ਵਾਰ ਕਹੀਆਂ ਉਹ ਕਾਫੀ ਅਹਿਮ ਨੇ। ਇਹ ਕਹਿ ਰਿਹਾ ਹੈ ਕਿ ਤੁਸੀਂ ਬਾਬਾ ਜੀਵਨ ਸਿੰਘ ਦੀ ਸੈਨਾ ਹੋ, ਜਿੱਥੇ ਉਹ ਬੋਲ ਰਿਹਾ ਸੀ, ਤੇ ਕਹਿੰਦਾ ਮੈਂ ਤੁਹਾਨੂੰ ਕਹਿੰਦਾ ਇਹ ਕਿਸੇ ਤੋਂ ਨਹੀਂ ਡਰਦੇ, ਇਹ ਤਾਂ ਮੈਂ ਹੀ ਰੋਕੇ ਹੋਏ ਨੇ, ਜੇ ਇਹ ਪੈ ਗਏ ਫਿਰ ਤੁਸੀਂ ਦੇਖ ਲਿਓ। ਹਾਂ, ਤੁਸੀਂ ਇਹਨਾਂ ਦਾ ਨਾਂ ਨੋਟ ਕਰ ਲਓ, ਦੋ ਜੂਨ ਨੂੰ ਆਪਾਂ ਇਹਨਾਂ ਨੂੰ ਸਿੱਧੇ ਕਰ ਦੇਣਾ, ਮਤਲਬ ਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਉਸ ਤੋਂ ਬਾਅਦ ਦੇਖਿਓ। ਇਹ ਕਹਿੰਦਾ ਛਿੱਤਰਾਂ ਤੋਂ ਠੀਕ ਹੋਣਗੇ। ਜਿੰਨੀ ਕਿਸਾਨਾਂ ਦੇ ਬਾਰੇ ਇਹੋ ਜਿਹਾ ਕੁਛ ਬੋਲਿਆ ਇਹਨਾਂ ਨੇ, ਬਰਨਾਲੇ ਦੇ ਹਵਾਲੇ ਨਾਲ ਕਹਿੰਦੇ ਨੇ ਲਾਲਿਆਂ ਤੋਂ ਤਾਂ ਹੁਣ ਕੱਲ੍ਹ ਡਾਂਗਾਂ ਖਾਧੀਆਂ ਨੇ, ਮਤਲਬ ਕਿ ਇਸ ਤਰ੍ਹਾਂ ਦੇ ਬੋਲ ਉਹਦੇ ਵਿਗੜ ਗਏ, ਜਿਹਦੇ ਨਾਲ ਇਉਂ ਲੱਗਦਾ ਹੈ ਕਿ ਕਨਫਰੰਟੇਸ਼ਨ ਲਗਾਤਾਰ ਵੱਧ ਜਾਏਗੀ ਜਾਂ ਵੱਧ ਰਹੀ ਹੈ, ਇਸ ਤਰ੍ਹਾਂ ਦੀ ਗੱਲ ਹੈ। ਹੁਣ ਇਹਦੇ ਚੋਂ ਜਿਹੜਾ ਪੁਆਇੰਟ ਹੈ, ਜਿਹੜਾ ਸਮਝਣ ਵਾਲਾ, ਤੁਹਾਡੇ ਸਮਝਣ ਵਾਲਾ ਹੈ, ਕਿ ਜਿਹੜੀ ਗੱਲ ਇਹ ਬਾਰ-ਬਾਰ ਬਾਬਾ ਜੀਵਨ ਸਿੰਘ ਦੀ ਕਰ ਰਿਹਾ, ਹੁਣ ਉਹ ਬਾਬਾ ਜੀਵਨ ਸਿੰਘ ਸਤਿਕਾਰਯੋਗ ਹੈ ਤੇ ਸਭ ਨੂੰ ਪਤਾ ਹੈ ਕਿ ਸਿੱਖ ਇਤਿਹਾਸ ਦੇ ਵਿੱਚ ਵੱਡਾ ਨਾਂ ਹੈ ਬਾਬਾ ਜੀਵਨ ਸਿੰਘ ਦਾ, ਤੇ ਗੁਰੂ ਕਾ ਬੇਟਾ ਹੈ, ਤੇ ਉਸ ਦੇ ਬਾਰੇ ਚ ਉਹਨੂੰ ਇਸ ਤਰ੍ਹਾਂ ਵੰਡੀਆਂ ਪਾਉਣਾ ਕਿ ਸਿੱਧੇ ਕਰ ਦੇਣਗੇ ਇਹਨਾਂ ਨੂੰ, ਕਿਹਨਾਂ ਨੂੰ ਸਿੱਧੇ ਕਰ ਦੇਣਗੇ? ਮਤਲਬ ਤੁਸੀਂ ਵੋਟਾਂ ਲਈ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਵੰਡੀ ਪਾਓਗੇ। ਇੱਕ ਸੁਣਦੇ ਸੀ ਤੇ ਪੰਜਾਬ 'ਚ ਇਸ ਕਿਸਮ ਦੀ ਗੱਲ ਹੋ ਗਈ। ਮੈਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਦੱਸਿਆ ਸੀ ਕਿ ਇੱਕ ਨਵੀਂ ਰਣਨੀਤੀ ਨਾਲ ਚੱਲੀ ਹੈ ਭਾਰਤੀ ਜਨਤਾ ਪਾਰਟੀ ਵੀ ਕਿਸਾਨ ਵਿਰੋਧ ਕਰਦੇ ਨੇ, ਆਪਾਂ ਐਂ ਕਰੋ, ਆਪਾਂ ਨਾ ਵਿਹੜਿਆਂ 'ਚ ਜਾਣਾ ਸ਼ੁਰੂ ਕਰੋ, ਆਪਾਂ ਸਿੱਧੇ ਪਿੰਡਾਂ 'ਚ ਦੱਸੋ ਨਾ ਕਿਸੇ ਨੂੰ, ਵਿਹੜਿਆਂ 'ਚ ਜਾਓ, ਦਲਿਤ ਭਾਈਚਾਰੇ ਨੂੰ ਐਡਰੈਸ ਕਰੋ, ਉਹਨਾਂ ਤੋਂ ਵੋਟਾਂ ਲਈਏ। ਤਾਂ ਉੱਥੇ ਉਹ ਜਾਂਦੇ ਨੇ ਜਾਂ ਜਾ ਕੇ ਇਹ ਤਾਂ ਗਾਉਂਦਾ ਵੀ ਹੈ ਉੱਥੇ, ਸੰਤ ਰਾਮ ਉਦਾਸੀ ਦਾ ਗੀਤ ਗਾਉਂਦਾ, ਮੰਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਕੰਮੀਆਂ ਦੇ ਵਿਹੜੇ ਜਾਂਦਾ, ਕੰਮੀਆਂ ਦੇ ਵਿਹੜੇ ਜਾਓ, ਉਹਨਾਂ ਦੇ ਕੰਮ ਕਰੋ, ਉਹਨਾਂ ਦੀਆਂ ਵੋਟਾਂ ਲਓ, ਇਹ ਕੋਈ ਇਹ ਤੁਹਾਡਾ ਹੱਕ ਹੈ। ਲੇਕਿਨ ਸਮਾਜ ਦੇ ਵਿੱਚ ਇਸ ਕਿਸਮ ਦੀਆਂ ਵੰਡੀਆਂ ਪਾਉਣਾ ਇਹ ਬਿਲਕੁਲ ਸਹੀ ਨਹੀਂ। ਪਹਿਲੇ ਹੀ ਅਸੀਂ ਤਾਂ ਬਹੁਤ ਦੁਖੀ ਹਾਂ ਕਿ ਸਾਡਾ ਸਮਾਜ ਕਿਵੇਂ ਵੰਡਿਆ ਹੋਇਆ ਹੈ, ਫਿਰ ਤੁਸੀਂ ਧਰਮ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਆਹ ਕੀ ਕੰਮ ਸ਼ੁਰੂ ਕਰ ਲਿਆ। ਇਹ ਇੱਕ ਸਮਝਣ ਦੀ ਲੋੜ ਹੈ। ਵੈਸੇ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਕਿਸਾਨਾਂ ਦਾ ਵਿਰੋਧ ਹੋ ਰਿਹਾ, ਉਹਦਾ ਜਵਾਬ ਦੇ ਦਿੰਦੇ। ਚਾਹੀਦਾ ਤਾਂ ਇਹ ਸੀ ਕਿ ਉਹ ਸਵਾਲਾਂ ਦੇ ਜਵਾਬ ਦਿੰਦੇ, ਨਾ ਤਾਂ ਸਹੀ ਤਰੀਕੇ ਨਾਲ ਐਡਰੈਸ ਕੀਤਾ ਸੁਨੀਲ ਜਾਖੜ ਸਾਹਿਬ ਨੇ। ਸੱਚਮੁੱਚ ਹੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਫਿਰ ਸਵਾਲ ਜਿਹੜੇ ਮੋੜਵੇਂ ਕੀਤੇ, ਉਹਨਾਂ ਦਾ ਜਵਾਬ ਦੇ ਦਿਓ। ਤੁਸੀਂ ਕਹਿੰਦੇ ਹੋ ਕਿ ਬੱਤੀ ਹਜ਼ਾਰ ਉਦੋਂ ਕਰੋੜ ਰੁਪਇਆ ਆਇਆ ਚੌਦਾਂ ਚ, ਹੁਣ ਸੱਤਰ ਹਜ਼ਾਰ ਕਰੋੜ ਆਇਆ। ਉਹ ਕਹਿੰਦੇ ਫਿਰ ਤੁਸੀਂ ਦੇਖ ਲਓ, ਉਦੋਂ ਦਾ ਡੀਜ਼ਲ ਦਾ ਰੇਟ ਦੇਖ ਲਓ, ਦਵਾਈਆਂ ਦਾ, ਖਾਦਾਂ ਦਾ ਤੁਸੀਂ ਰੇਟ ਦੇਖ ਲਓ, ਤੁਹਾਨੂੰ ਆਪੀ ਗੱਲ ਸਮਝ ਆ ਜਾਊ ਵੀ ਕੀ ਫਰਕ ਹੈ। ਸੋ ਇਹ ਜਿਹੜਾ ਕੁਛ ਹੈ, ਉਦੋਂ ਟਰੈਕਟਰ ਦਾ ਰੇਟ ਦੇਖ ਲਓ, ਜਾਣੀ ਜਿਹੜੇ ਟਰੈਕਟਰ ਉਸ ਵੇਲੇ ਸਾਢੇ ਤਿੰਨ ਲੱਖ ਦਾ ਵਿਕਦਾ ਸੀ, ਹੁਣ ਸਾਢੇ ਅੱਠ ਲੱਖ ਦਾ ਹੋ ਗਿਆ, ਇੱਕ ਸੌ ਪੱਚੀ ਪਰਸੈਂਟ ਤੱਕ ਤਾਂ ਚੀਜ਼ਾਂ ਵੱਧ ਗਈਆਂ, ਤੇ ਤੁਸੀਂ ਕਹਿ ਰਹੇ ਹੋ ਜੀ ਸੱਤਰ ਹਜ਼ਾਰ ਕਰੋੜ। ਤਾਂ ਬਹੁਤ ਐਸੇ ਮਸਲੇ ਨੇ ਜਿਨ੍ਹਾਂ ਬਾਰੇ ਸੁਨੀਲ ਜਾਖੜ ਤੋਂ ਆਸ ਸੀ ਕਿ ਇਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ। ਉਹ ਜਿਸ ਤਰੀਕੇ ਨਾਲ ਖੜੇ, ਉਸ ਤੋਂ ਬਾਅਦ ਹੁਣ ਜਿਹੜੇ ਉਮੀਦਵਾਰ ਬੋਲ ਰਹੇ ਨੇ, ਉਹ ਕਹਿ ਰਹੇ ਨੇ ਕਿ ਜੀ ਉਹ ਤਾਂ ਆਮ ਆਦਮੀ ਪਾਰਟੀ ਭੇਜ ਦਿੰਦੀ ਹੈ ਬੰਦੇ, ਅਕਾਲੀ ਭੇਜ ਦਿੰਦੇ ਨੇ। ਹੁਣ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਉਹਨਾਂ ਨੇ ਤਾਂ ਇਹ ਵੀ ਕਹਿਤਾ ਕਿ ਅਸੀਂ ਆਪ ਤੋਂ ਵੀ ਗਿਆਰਾਂ ਸਵਾਲ ਪੁੱਛਾਂਗੇ ਹੁਣ, ਜਿਵੇਂ ਭਾਰਤੀ ਜਨਤਾ ਪਾਰਟੀ ਤੋਂ ਪੁੱਛਦੇ ਆ ਉਵੇਂ ਉਹਨਾਂ ਤੋਂ ਪੁੱਛਣਗੇ। ਇਸ ਕਿਸਮ ਦੀ ਗੱਲ ਆ ਗਈ। ਦੇਖੋ, ਗੱਲ ਇੱਕ ਬੜੀ ਸਪਸ਼ਟ ਹੈ, ਚੋਣਾਂ ਹੋ ਜਾਣੀਆਂ ਨੇ, ਚੋਣਾਂ ਦੇ ਵਿੱਚ ਜਿਹੜੇ ਤਿੱਖੇ ਸਵਾਲ ਨੇ ਉਹ ਉਹਨਾਂ ਦਾ ਜਵਾਬ ਤਾਂ ਦੇਣਾ ਹੀ ਪੈਣਾ, ਚਾਹੇ ਤਾਂ ਵੋਟਾਂ ਨਾਲ ਦੇ ਲਓ, ਚਾਹੇ ਤੁਸੀਂ ਇਹ ਕਹੋ ਕਿ ਉਹਨਾਂ ਤੋਂ ਮਾਫੀ ਮੰਗ ਲਓ ਵੀ ਜੋ ਕੁਝ ਹੋ ਗਿਆ, ਤੇ ਮਾਫੀ ਵੀ ਮੰਗੀ ਹੈ ਬਹੁਤ ਵਾਰ, ਨੀਵਾਂ ਹੋ ਕੇ ਵੀ ਹੰਸਰਾਜ ਹੰਸ ਨੇ ਦੇਖਿਆ ਕਿ ਠੀਕ ਹੈ, ਪਰ ਉਹ ਜਿਹੜੀ ਮਾਫੀ ਜਿਵੇਂ ਹੁਣ ਕੱਲ੍ਹ ਬੋਲਿਆ ਹੈ ਤੇ ਜਿਸ ਤਰੀਕੇ ਨਾਲ ਛਿੱਤਰ ਲਾਉਣ ਦੀ ਗੱਲ ਕੀਤੀ ਹੈ, ਦੋ ਤਰੀਕੇ ਨਾਲ ਨੂੰ ਦੇਖਣ ਦੀ ਗੱਲ ਕੀਤੀ ਹੈ, ਛਿੱਤਰਾਂ ਦੇ ਯਾਰ ਨੇ ਇਹਨਾਂ ਨੂੰ ਕਿਹਾ ਹੈ, ਇਹਨਾਂ ਨੂੰ ਆਪਾਂ ਸਿੱਧੇ ਕਰ ਦੇਣਾ, ਇਹ ਸਾਰੀਆਂ ਗੱਲਾਂ ਇਉਂ ਲੱਗਦਾ ਹੈ ਕਿ ਉਹ ਤਾਂ ਸਾਰਾ ਡਰਾਮਾ ਸੀ। ਕਲਾਕਾਰ ਕੁਝ ਵੀ ਕਰ ਸਕਦਾ, ਡਰਾਮਾ ਵੀ ਕਰ ਸਕਦਾ, ਇੱਥੋਂ ਤਾਂ ਡਰਾਮਾ ਹੀ ਲੱਗਦਾ ਨਾ ਜਿਹੜਾ ਇਹਨੇ ਕੀਤਾ। ਤਾਂ ਉਹਦੇ ਨਾਲ ਭਾਈਚਾਰਕ ਏਕਤਾ ਨੂੰ ਨੁਕਸਾਨ ਪਹੁੰਚੂਗਾ, ਇਹ ਨਹੀਂ ਹੋਣਾ ਚਾਹੀਦਾ ਔਰ ਲੋਕਾਂ ਨੂੰ ਸਮਝਣਾ ਚਾਹੀਦਾ, ਦਲਿਤ ਭਾਈਚਾਰੇ ਨੂੰ ਸਮਝਣਾ ਚਾਹੀਦਾ। ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ, ਜਿਵੇਂ ਉੱਥੇ ਉਹਨਾਂ ਨੂੰ ਕੁਝ ਬੰਦੇ ਕਹਿ ਰਹੇ ਸੀ ਕਿ ਸਾਨੂੰ ਆ ਕੇ ਡਰਾਇਆ, ਜੇ ਸੱਚਮੁੱਚ ਉਸ ਪਿੰਡ 'ਚ ਕਿਸਾਨਾਂ ਨੇ ਡਰਾਇਆ ਤਾਂ ਉਹ ਵੀ ਨਹੀਂ ਚਾਹੀਦਾ, ਉਹ ਵੀ ਗਲਤ ਗੱਲ ਹੈ। ਫਿਰ ਮੌਕਾ ਮਾਹੌਲ ਤਾਂ ਫਿਰ ਤਾਂ ਹੀ ਖਰਾਬ ਹੁੰਦਾ, ਦੋਨੇ ਧਿਰਾਂ ਜਦੋਂ ਗੱਲ ਕਰਦੀਆਂ ਨੇ। ਸੋ ਇਸ ਕਿਸਮ ਦੀ ਗੱਲ, ਮੈਨੂੰ ਬੜਾ ਅਫਸੋਸ ਹੈ ਕਿ ਇਸ ਪਾਸੇ ਨੂੰ ਜਿਹੜੀ ਹੈ ਇਲੈਕਸ਼ਨ ਜਿਹਦਾ ਡਰ ਸੀ ਉਸ ਪਾਸੇ ਨੂੰ ਨਾ ਤੁਰ ਜੇ। ਪਹਿਲਾਂ ਹੀ ਕਈ ਧਾਰਾਵਾਂ, ਕਈ ਵਿਚਾਰ ਧਾਰਾਵਾਂ ਚੱਲ ਰਹੀਆਂ ਨੇ, ਉਹਨਾਂ ਨੂੰ ਚੱਲਣ ਦਿਓ, ਉਸ ਉਹਨਾਂ ਨੂੰ ਵੋਟਾਂ ਨਾਲ ਨਿਰਣਾ ਕਰਨ ਦਿਓ ਲੋਕਾਂ ਨੂੰ, ਨਾ ਕਿ ਇਸ ਕਿਸਮ ਦੇ ਧਰੁਵੀਕਰਨ ਨਾਲ ਜੋ ਇਹਨਾਂ ਨੇ ਸ਼ੁਰੂ ਕੀਤਾ। ਭਾਰਤੀ ਜਨਤਾ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਇਹ ਚਾਹੀਦਾ ਕਿ ਜੋ ਕੁਝ ਪਹਿਲਾਂ ਹੋਇਆ ਹੈ, ਉਹ ਸੋਚੋ, ਜਵਾਬ ਤਾਂ ਹੈ ਨਹੀਂ ਕਿਸੇ ਕੋਲ। ਹੁਣ ਆਸ਼ੀਸ਼ ਮਿਸ਼ਰਾ ਨੇ ਜਿਸ ਤਰ੍ਹਾਂ ਗੱਡੀ ਚੜ੍ਹਾਈ ਸੀ ਲਖੀਮਪੁਰ 'ਚ, ਤੇ ਉਹ ਪੁੱਛ ਰਹੇ ਸੀ, ਕਹਿੰਦੇ ਚੱਲ ਜਵਾਬ ਦੇ, ਉਹਨੂੰ ਤਾਂ ਤੁਸੀਂ ਟਿਕਟ ਦੇ ਕੇ ਨਵਾਜ਼ਤਾ ਉਹਦੇ ਪਿਓ ਨੂੰ, ਆਸ਼ੀਸ਼ ਦੇ ਪਿਓ ਨੂੰ, ਟੇਨੀ ਨੂੰ, ਤੇ ਤੁਸੀਂ ਕਹਿੰਦੇ ਹੋ ਕਿ ਉਹ ਕਰ ਰਹੇ ਨੇ। ਲੋਕ ਤਾਂ ਇਹ ਕਹਿੰਦੇ ਨੇ ਆਹ ਜਿਹੜਾ ਡਰਾਮਾ ਕੀਤਾ ਹੈ ਮੋਦੀ ਸਾਹਿਬ ਨੇ ਜਾ ਕੇ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ, ਉਹਦੀ ਕੀ ਲੋੜ ਹੈ, ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਕਰ ਰਿਹਾ। ਸੋ ਬਹੁਤ ਸਾਰੇ ਸਵਾਲ ਨੇ। ਜਿਹੜਾ ਜਿਹੜਾ ਤਾਜ਼ਾ ਤੇਰਾਂ ਫਰਵਰੀ ਵਾਲਾ, ਇਹਦਾ ਤਾਂ ਜਵਾਬ ਹੀ ਕੋਈ ਨਹੀਂ ਕਿ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਔਰ ਜਿਸ ਤਰੀਕੇ ਨਾਲ ਗੋਲੇ ਛੱਡੇ ਗਏ ਉਹਦਾ ਕੀ ਜਵਾਬ ਹੈ? ਤੁਸੀਂ ਕਿਵੇਂ ਕਹਿੰਦੇ ਹੋ ਵੀ ਕਿਸਾਨਾਂ ਲਈ ਅਸੀਂ ਬਹੁਤ ਕੁਝ ਕੀਤਾ? ਕਿਸਾਨਾਂ ਨੂੰ ਪੈਸੀਫਾਈ ਕਰਨ ਲਈ ਤੁਹਾਨੂੰ ਕੁਛ ਨਾ ਕੁਛ ਤਾਂ ਕਰਨਾ ਪਊਗਾ। ਤੇ ਇਹ ਜਿਹੜੀਆਂ ਇਲੈਕਸ਼ਨ ਨੇ ਨਾ, ਕੁਛ ਦਿਨ ਰਹਿ ਗਏ, ਸਾਰੇ ਦਸ ਦਿਨ ਰਹਿ ਗਏ, ਹੁਣ ਤੁਸੀਂ ਸ਼ਾਂਤਮਈ ਪੰਜਾਬ ਨੂੰ ਵੰਡੋ, ਪੰਜਾਬ ਨੂੰ ਬਚਾ ਲਓ, ਪੰਜਾਬ ਨੂੰ ਨਾ ਵੰਡੋ। ਔਰ ਜਿਹੜੇ ਵੀ ਸਿਆਣੇ, ਜਿਹੜੇ ਪੰਜਾਬ ਹਿਤੈਸ਼ੀ ਲੋਕ ਨੇ, ਉਹ ਉਸ ਪਾਸੇ ਨੂੰ ਸੋਚਣ, ਵੰਡੀਆਂ ਨਾ ਪੈਣ। ਤੇ ਅੱਗੇ ਅਸੀਂ ਤਾਂ ਬਹੁਤ ਦੇਖ ਲਿਆ, ਇਹ ਗੁਰੂ ਦੇ ਨਾਂ ਤੇ ਜਿਉਣ ਵਾਲਾ ਪੰਜਾਬ ਹੈ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰੂ ਦੇ ਨਾਂ ਤੇ, ਇਹਨੂੰ ਗੁਰੂ ਦੇ ਨਾਂ ਤੇ ਜਿਉਂਦਾ ਰਹਿਣ ਦਿਓ। ਇਸ ਤਰ੍ਹਾਂ ਨਾ ਕਰੋ ਜਿਵੇਂ ਹੰਸਰਾਜ ਹੰਸ ਕਰ ਰਿਹਾ। ਹੰਸਰਾਜ ਹੰਸ, ਤੁਹਾਨੂੰ ਵੀ ਅਪੀਲ ਹੈ, ਹੰਸ ਰਾਜ ਹੰਸ ਜੀ, ਤੁਸੀਂ ਕਲਾਕਾਰ ਹੋ, ਤੁਹਾਨੂੰ ਵੀ ਅਪੀਲ ਹੈ। ਤੁਹਾਡਾ ਤਾਂ ਪਤਾ ਹੀ ਨਹੀਂ ਲੱਗਦਾ। ਪਹਿਲਾਂ ਤਾਂ ਕਹਿੰਦੇ ਮੈਨੂੰ ਤੁਹਾਡੀ ਵੋਟ ਦੀ ਲੋੜ ਨਹੀਂ, ਮੈਂ ਤਾਂ ਇੱਕ ਗੋਲ ਕਰਨਾ ਸੀ ਕਰਤਾ, ਹੁਣ ਆਪਾਂ ਨੇ ਮਨ ਦੀ ਮੌਜ ਚ ਰਹੋ, ਮਨ ਦੀ ਮੌਜ 'ਚ। ਫਿਰ ਇਹ ਜਿਹੇ ਨਫ਼ਰਤ ਦੇ ਬੀਜ ਕਿਉਂ ਬੀਜਦੇ ਹੋ ਤੁਸੀਂ? ਜੇ ਤੁਸੀਂ ਇੱਕ ਵਾਰੀ ਬਣਨਾ ਸੀ, ਮੈਂਬਰ ਬਣ ਗਏ, ਹੁਣ ਜਿੱਤਦੇ ਹੋ ਹਾਰਦੇ ਹੋ ਛੱਡੋ, ਪਰ ਤੁਸੀਂ ਤਾਂ ਇੱਕ ਏਜੰਡੇ ਨੂੰ ਲੈ ਕੇ ਸ਼ੁਰੂ ਕਰਤਾ ਕੰਮ। ਜਿਹੜੀ ਪਾਰਟੀ ਦਾ ਏਜੰਡਾ ਤੁਸੀਂ ਮੂਹਰੇ ਵਧਾ ਰਹੇ ਹੋ ਤੇ ਉਹ ਤੁਸੀਂ ਵਿਚਾਰਧਾਰਕ, ਤੁਸੀਂ ਕੰਮਾਂ ਦੇ ਸਿਰ ਤੇ ਵੋਟ ਲਓ। ਇਸ ਤਰ੍ਹਾਂ ਦੇ ਏਜੰਡੇ ਤੋਂ ਬਚਣ ਦੀ ਲੋੜ ਹੈ ਪੰਜਾਬੀਆਂ ਨੂੰ ਵੀ, ਤੁਹਾਨੂੰ ਵੀ ਔਰ ਸਾਰਿਆਂ ਨੂੰ। ਸਹੀ ਤਰੀਕੇ ਨਾਲ ਇਹ ਲੋਕਤੰਤਰ ਚੱਲੇ। ਮੁੱਦਿਆਂ ਦੀ ਤਾਂ ਗੱਲ ਕਰ ਲਓ, ਮੁੱਦਿਆਂ ਦੀ ਤਾਂ ਕੋਈ ਗੱਲ ਨਹੀਂ ਕਰਦਾ। ਇਹਨਾਂ ਨੂੰ ਪੁੱਛ ਲਓ ਵੀ ਪ- ਪੰਜਾਬ ਦੇ ਪਾਣੀ ਦੀ ਕੀ ਸਥਿਤੀ ਹੈ। ਇਹਨਾਂ ਨੂੰ ਪੁੱਛ ਲਓ ਆਹ ਜਿਹੜੇ ਨਹਿਰੀ ਪਾਣੀਆਂ ਨੇ, ਅਹ ਜਿਹੜੇ ਨਹਿਰੀ ਪਟਵਾਰੀ ਨੇ, ਉਹਨਾਂ ਨੇ ਹੜਤਾਲ ਕਿਉਂ ਕੀਤੀ ਹੈ? ਇਹਨਾਂ ਨੂੰ ਪੁੱਛ ਲਓ ਵੀ ਤੁਸੀਂ ਕਦੇ ਸਵਾਲ ਕੀਤਾ ਵੀ ਪੰਜਾਬ ਦੇ ਸਿਰ ਕਰਜ਼ਾ ਇੰਨਾ ਚੜ੍ਹਿਆ, ਕਿਵੇਂ ਉਤਾਰੋਗੇ? ਕੋਈ ਇਹਨਾਂ ਦਾ ਕੋਲ ਵਿਜ਼ਨ ਹੈ ਕੋਈ? ਜਿਹੜੇ ਵੀ ਬੰਦੇ ਖੜੇ ਨੇ, ਜਿਹੜੇ ਇੱਕ ਦੂਜੇ ਦੇ ਖਿਲਾਫ ਬੋਲ ਰਹੇ ਨੇ, ਇਹਨਾਂ ਨੂੰ ਪੰਜਾਬ ਦੀਆਂ ਮੁੱਖ ਸਮੱਸਿਆਵਾਂ ਬਾਰੇ ਪੁੱਛ ਲਓ ਵੀ ਤੁਹਾਡੇ ਕੋਲ ਬੱਚਿਆਂ ਨੂੰ ਪ੍ਰਵਾਸ ਤੋਂ ਰੋਕਣ ਲਈ ਕੋਈ ਵਿਜ਼ਨ ਹੈ? ਪੰਜਾਬ ਦੇ ਐਸ ਵਾਈ ਐਲ ਦਾ ਕੋਈ ਵਿਜ਼ਨ ਤੁਹਾਡੇ ਕੋਲ ਹੈ? ਪਾਣੀਆਂ ਬਚਾਉਣ ਦਾ, ਚੰਡੀਗੜ੍ਹ ਲੈ ਕੇ ਆਉਣ ਦਾ ਕੋਈ ਹੈ? ਇਹ ਵੀ ਰੌਲਾ ਪਾਈ ਜਾਣਾ, ਮਤਲਬ ਇਹ ਇਹ- ਇਸ ਤਰ੍ਹਾਂ ਦੇ ਲੀਡਰ ਜੇ ਹੋਣਗੇ, ਉਸ ਕਰਕੇ ਤਾਂ ਅਸੀਂ ਇਸ ਹਾਲਾਤ ਤੱਕ ਪਹੁੰਚੇ ਹਾਂ। ਤੋ ਘੱਟੋ ਘੱਟ ਹੁਣ ਅਸੀਂ ਇਹ ਤਾਂ ਕਹੀਏ ਕਿ ਤੁਸੀਂ ਹਾਂ ਹੁਣ ਤਾਂ ਬਖਸ਼ ਲਓ ਸਾਨੂੰ, ਬਹੁਤ ਨੁਕਸਾਨ ਹੋ ਗਿਆ, ਸਾਨੂੰ ਬਖਸ਼ ਲਓ। ਜੇ ਨਹੀਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।